ਜਿਹੜਾ ਗੁਰੂ ਕੇ ਲੰਗਰਾਂ ਦੇ ਰੂਪ ਚ ਮੈਡੀਕਲ ਕੈਂਪ ਲੱਗਿਆ ਸੀਗਾ, ਇਹ ਅੱਜ ਇਸ ਸਾਲ ਦਾ ਵੀਹ ਸੌ ਚੌਵੀ ਦਾ ਬਾਰ੍ਹਵਾਂ ਕੈਂਪ ਸੀਗਾ। ਇਸ ਤਰ੍ਹਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਇਸ ਉਮਰ ਦੇ ਵਿੱਚ ਉਸ ਅੱਖ ਨਾਲ ਦੇਖਦੇ ਆ ਵੀ ਮੇਰਾ ਪੁੱਤ ਤਰੱਕੀ ਕਰ ਰਿਹਾ, ਮੇਰਾ ਪੁੱਤ ਵੱਡਾ ਹੋ ਗਿਆ, ਕਾਮਯਾਬ ਹੋ ਗਿਆ, ਦੁਕਾਨ ਕਰੂਗਾ, ਬਿਜ਼ਨਸ ਕਰੂ, ਕੰਮ ਕਰੂ, ਜੌਬ ਕਰੂ। ਪਰ ਕਿੱਥੇ ਸੱਤ ਅੱਠ ਸਾਲਾਂ ਤੋਂ ਬਾਪ ਆਪਣੇ ਪੁੱਤ ਨੂੰ ਇਸ ਤਰ੍ਹਾਂ ਦੇ ਹਾਲਾਤ ਦੇ। ਦਾਦੀ ਪੋਤੇ ਹੋ ਤੁਸੀਂ? ਦਾਦੀ ਪੋਤੇ ਨੂੰ ਲੈ ਕੇ ਆਏ। ਇਹ ਬੱਚਾ ਬਸ ਐਂ ਹੀ ਕਰੀ ਜਾਂਦਾ, ਦਿਨੋਂ ਦਿਨ ਕਮਜ਼ੋਰ ਹੋ ਰਿਹਾ, ਦੰਦੀਆਂ ਵੱਢਦਾ, ਗੁੱਸਾ ਕਰਦਾ, ਖਿੱਚਦਾ, ਐਂ ਹੀ ਅੱਚ ਵੀ ਲੱਗੀ ਹੋਈ ਜਿਵੇਂ ਐਂ ਹੀ ਕਰੀ ਜਾਂਦਾ। ਬਹਿ ਜਾ ਪੁੱਤ, ਕੀ ਨਾਂ ਇਹਦਾ ਜੀ? ਦਵਿੰਦਰ। ਲੈ ਦਵਿੰਦਰ, ਦਵਾਈ ਖਾ, ਚੀਜ਼ੀ ਖਾ ਲਾ, ਚੀਜ਼ੀ ਖਾ ਲਾ, ਚੀਜ਼ੀ। ਵਿਆਹ ਹੋਇਆ ਸੀਗਾ, ਵਾਈਫ ਛੱਡ ਕੇ ਚਲੀ ਗਈ, ਬਸ ਐਸੀ ਟੈਨਸ਼ਨ ਲੈ ਗਿਆ ਵੀਰਾ, ਸਾਰਾ ਦਿਨ ਬਸ ਆਪਦੇ ਆਪ ਨੂੰ ਤੋੜੀ ਜਾਂਦਾ, ਆਪਦੇ ਘਰ ਨੂੰ ਕੋਈ ਸੋਝੀ ਨਹੀਂ, ਬਸ ਐਂ ਬੈਠਾ ਰਹਿੰਦਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਚਾਰ ਤਰੀਕ ਛੇਵਾਂ ਮਹੀਨਾ ਵੀਹ ਸੌ ਚੌਵੀ, ਜਿਹੜਾ ਗੁਰੂ ਕੇ ਲੰਗਰਾਂ ਦੇ ਰੂਪ ਚ ਮੈਡੀਕਲ ਕੈਂਪ ਲੱਗਿਆ ਸੀਗਾ, ਇਹ ਅੱਜ ਇਸ ਸਾਲ ਦਾ ਵੀਹ ਸੌ ਚੌਵੀ ਦਾ ਬਾਰ੍ਹਵਾਂ ਕੈਂਪ ਸੀਗਾ। ਅੱਜ ਦੇ ਕੈਂਪ ਵਿੱਚ ਟੋਟਲ ਪੱਚੀ ਸੌ ਪੰਦਰਾਂ ਮਰੀਜ਼ਾਂ ਦਾ ਚੈੱਕਅਪ ਹੋਇਆ, ਜਿਨ੍ਹਾਂ ਨੂੰ ਦਵਾਈਆਂ ਦਿੱਤੀਆਂ ਗਈਆਂ, ਜਿਹਦੇ ਵਿੱਚ ਕੁੱਲ ਤੇਰਾਂ ਸੌ ਸਤਵੰਜਾ ਓ ਪੀ ਡੀ ਹੋਈ ਹੈ, ਜਿਨ੍ਹਾਂ ਦੇ ਡਾਕਟਰਾਂ ਨੇ ਚੈੱਕਅਪ ਕਰਕੇ ਦਵਾਈਆਂ ਲਿਖੀਆਂ। ਨੌ ਸੌ ਬਾਹਠ ਮਰੀਜ਼ਾਂ ਦੀਆਂ ਰਿਪੀਟ ਦਵਾਈਆਂ ਕੀਤੀਆਂ ਗਈਆਂ। ਤੇਈ ਸੌ ਉੱਨੀ ਜਿਹੜੇ ਪੇਸ਼ੈਂਟ ਆ ਜਿਹੜੇ ਚੈੱਕਅਪ ਹੋਇਆ, ਜਿਹਦੇ ਵਿੱਚੋਂ ਅਲੱਗ ਤੋਂ ਇੱਕ ਸੌ ਸੰਤਾਲੀ ਰਿਪੀਟ ਦਵਾਈਆਂ ਸੀ ਜਿਹੜੀਆਂ ਬੱਚਿਆਂ ਦੀਆਂ, ਤੇ ਉਣੰਜਾ ਬੱਚਿਆਂ ਦੇ ਚੈੱਕਅਪ ਹੋਏ ਆ। ਤੇ ਅੱਜ ਦੇ ਇਸ ਕੈਂਪ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਇੱਕ ਬੋਲਣ 'ਚ ਤਾਂ ਦੋ ਤਿੰਨ ਸੈਕਿੰਡ ਚਾਰ ਸੈਕਿੰਡ ਲੱਗੇ ਆ, ਪਰ ਇਹਨੂੰ ਸਾਰੇ ਨੂੰ ਨੇਪਰੇ ਚਾੜ੍ਹਨ 'ਚ ਸਾਡਾ ਦਿਨ ਰਾਤ ਇੱਕ ਹੋ ਜਾਂਦਾ। ਹਰ ਮਹੀਨੇ ਦੋ ਕੈਂਪ ਲੱਗਦੇ ਆ ਪੰਦਰਾਂ ਦਿਨਾਂ ਬਾਅਦ, ਤੇ ਪੂਰਾ ਮਹੀਨਾ ਸਾਡੇ ਵਲੰਟੀਅਰ ਕਾਰਜ ਕਰਦੇ ਨੇ। ਜਿਹੜੀਆਂ ਕਰੀਬ ਇੱਕ ਹਜ਼ਾਰ ਬੰਦੇ ਦੀਆਂ ਦਵਾਈਆਂ ਰਿਪੀਟ ਕੀਤੀਆਂ ਜਾਂਦੀਆਂ। ਪਹਿਲਾਂ ਉਹ ਦਵਾਈਆਂ ਹੁਣ ਜਿਹੜੀਆਂ ਅੱਜ ਬਚ ਗਈਆਂ, ਉਹਨਾਂ ਦਾ ਸਟਾਕ ਮੇਨਟੇਨ ਕਰਨਾ, ਉਹਨਾਂ ਨੂੰ ਰੱਖਣਾ, ਜਿਹੜੀਆਂ ਲੋਕ ਵਾਪਸ ਕਰਕੇ ਗਏ ਆ ਉਹਨਾਂ ਨੂੰ ਸੈੱਟ ਕਰਕੇ, ਕਟਿੰਗ ਕਰਕੇ, ਸਾਫ਼ ਕਰਕੇ, ਵਿੱਚ ਬਿੱਲ ਕੱਟ ਕੇ ਵਿੱਚ ਰਲਾਉਣਾ। ਫਿਰ ਰਿਪੀਟ ਦਵਾਈਆਂ ਦੀ ਪੈਕਿੰਗ ਸ਼ੁਰੂ ਹੋਣੀ ਆ, ਦਵਾਈਆਂ ਜਿਹੜੀਆਂ ਲੈਣੀਆਂ ਮੁੱਲ ਉਹਦੀ ਲਿਸਟ ਬਣਨੀ ਆ, ਸਟਾਕ ਰਜਿਸਟਰ ਲਿਸਟ ਬਣਨੀ ਆ ਤੇ ਰਿਕੁਆਇਰਮੈਂਟ ਲਿਸਟ ਬਣਨੀ ਆ। ਫਿਰ ਉਹ ਦਵਾਈਆਂ ਉੱਥੋਂ ਖਰੀਦ ਕੇ ਲੈ ਕੇ ਆਉਣੀਆਂ, ਫਿਰ ਉਹ ਦਵਾਈਆਂ ਰਿਪੀਟ ਪੈਕ ਕਰਨੀਆਂ ਸ਼ੁਰੂ ਕਰਨੀਆਂ, ਇਕੱਲੇ ਇਕੱਲੇ ਮੈਂਬਰ ਨੂੰ ਪੁੱਛ ਕੇ, ਮੈਸੇਜ ਕਰਕੇ।
ਫਿਰ ਜਦ ਨੂੰ ਕੈਂਪ ਦੀ ਤਰੀਕ ਨੇੜੇ ਆ ਜਾਂਦੀ ਆ, ਕੈਂਪ ਤੋਂ ਦੋ ਤਿੰਨ ਦਿਨ ਪਹਿਲਾਂ ਪੂਰੀ ਜੱਦੋ-ਜਹਿਦ, ਟੈਂਟ ਲਾਉਣੇ ਆ, ਲੰਗਰ ਪ੍ਰਸ਼ਾਦਿਆਂ ਦੇ ਇੰਤਜ਼ਾਮ ਕਰਨੇ ਆ, ਜਲ ਪਾਣੀ ਦੇ ਇੰਤਜ਼ਾਮ ਕਰਨੇ ਆ। ਇਹ ਸਾਰਾ ਕਾਰਜ ਉਹ ਮਹਾਰਾਜ ਸੱਚੇ ਪਾਤਸ਼ਾਹ ਕਰਾਉਂਦੇ ਨੇ। ਤੇ ਹਰ ਮਹੀਨੇ ਪੰਜ ਸੌ ਸੌਰੀ ਪੰਜ ਹਜ਼ਾਰ, ਬਵੰਜਾ ਸੌ, ਤਰਵੰਜਾ ਸੌ ਮਰੀਜ਼ ਦਵਾਈਆਂ ਲੈ ਕੇ ਜਾਂਦਾ। ਤੇ ਅੱਜ ਦੇ ਇਸ ਕੈਂਪ 'ਚ ਜਿੰਨੇ ਵੀ ਪੰਦਰਾਂ ਪੱਚੀ ਸੌ ਪੰਦਰਾਂ ਮੈਂਬਰ ਆਏ ਦਵਾਈ ਲੈਣ, ਜਿਹਦੇ ਵਿੱਚੋਂ ਅਸੀਂ ਬਾਈ ਤੇਈ ਮਰੀਜ਼ ਆ ਜਿਹੜੇ ਉਹ ਰੱਖ ਲਏ ਅੱਜ ਇੱਥੇ, ਜਿਨ੍ਹਾਂ ਨੂੰ ਰੱਖਣ ਦੀ ਜ਼ਰੂਰਤ ਸੀ, ਜਿਨ੍ਹਾਂ ਨੂੰ ਵਾਕਿਆ ਜ਼ਰੂਰਤ ਸੀ, ਸੰਜੇ ਵਰਗੇ ਵੀਰਾਂ ਨੂੰ ਜਿਨ੍ਹਾਂ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਿਆ ਸੀ ਘਰੇ, ਜਿੱਥੇ ਚਰਨਜੀਤ ਵੀਰ ਵਰਗੇ ਪੱਲੇਦਾਰੀ ਦਾ ਕੰਮ ਕਰਦੇ ਵੀਰ ਅਪਸੈਟ ਹੋਏ ਹੋਏ, ਜਿੱਥੇ ਚਰਨਜੀਤ ਭੈਣ ਵਰਗੀਆਂ ਭੈਣਾਂ ਅਪਸੈਟ ਹੋਈਆਂ ਹੋਈਆਂ, ਜਿੱਥੇ ਸੰਦੀਪ ਵੀਰ ਵਰਗੇ ਨੌਜਵਾਨ ਪੜ੍ਹੇ ਲਿਖੇ ਬੀ ਕਾਮ ਕੀਤੀ ਹੋਈ, ਜਿੱਥੇ ਇੱਕ ਮਾਂ-ਬਾਪ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਪੰਜਾਂ ਨੂੰ ਪਹੁੰਚਦੇ ਆ, ਜਿੱਥੇ ਇੱਕ ਵੀਰ, ਕਿੱਥੋਂ ਆਏ ਵੀਰੇ ਤੁਸੀਂ? ਦੌਲਤਪੁਰਾ ਪਿੰਡ ਆ ਮੋਗੇ ਕੋਲੇ, ਹੈ ਨਾ ਬਾਈ?
ਹਾਂਜੀ,
ਹੋਰ ਠੀਕ ਹੋ ਬਾਈ ਤੁਸੀਂ? ਇਹ ਬਾਈ ਹੁਣੀ ਸੇਵਾਦਾਰ ਨੇ, ਇਸ ਤਰ੍ਹਾਂ ਦੇ ਸੇਵਾਦਾਰ ਜਿਹੜੇ ਆਪਣੇ ਇਲਾਕੇ ਚੋਂ ਲੋੜਵੰਦਾਂ ਨੂੰ ਲੈ ਕੇ ਆਉਂਦੇ ਨੇ ਇੱਥੇ। ਕਿੰਨੇ ਟਾਈਮ ਤੋਂ ਵੀਰੇ ਨੂੰ ਪ੍ਰੋਬਲਮ ਆ?
ਸੱਤ ਸਾਲ ਹੋ ਗਏ ਜੀ।
ਕੀ ਕਰਦਾ, ਕੀ ਪ੍ਰੋਬਲਮ ਆ?
ਇਹ ਭੱਜਦਾ ਜੀ, ਇੱਕ ਤਾਂ ਭੱਜਾ ਦੌੜੀ ਕਰਦਾ, ਟਿਕਦਾ ਨਹੀਂ ਗਾ।
ਅੱਛਾ, ਹਾਂ,
ਇੱਟਾਂ ਰੋੜੇ ਵੀ ਕਈ ਵਾਰੀ ਮਾਰਨ ਲੱਗ ਜਾਂਦਾ।
ਕਿਹਦੇ ਤੁਹਾਡੇ?
ਊਂ ਵੀ ਵੈਸੇ ਹੀ ਮਾਰਨ ਲੱਗ ਜਾਣਾ ਐ ਚਲਾਵੇਂ ਜੀ।
ਹੂੰ, ਪੜਿਆ ਕਿੰਨਾ ਹੈ?
ਪੜਿਆ ਅੱਠ ਨੌ ਪੜਿਆ ਜੀ।
ਹੂੰ, ਇਹਦੀ ਦਵਾਈ ਪੁੱਤ।
ਇਹਦੀਆਂ ਲੱਤਾਂ ਤੇ ਵੀ ਉਹ ਬਿਮਾਰੀ।
ਇਹ ਕਾਹਤੋਂ ਬੰਨੇ ਜੀ?
ਪਤਾ ਨਹੀਂ ਜੀ, ਆਵੇ ਚਾਰ ਸਵੇਰੇ ਬੰਨੀ ਫਿਰਦਾ ਸਮਝੂ ਬਾਹਰ ਆ ਜੀ ਇਹ।
ਆ ਲੈ ਵੀਰੇ ਦਵਾਈ ਲੈ। ਕੀ ਨਾਂ ਵੀਰੇ ਦਾ? ਵੀਰੇ ਕੀ ਨਾਂ ਤੇਰਾ? ਲਾਭ ਸਿੰਘ ਹੈ?
ਲਵਪ੍ਰੀਤ ਆ ਜੀ।
ਲਵਪ੍ਰੀਤ। ਚੱਲ waheguru ਸਤਨਾਮ ਕਰਤਾ। ਤੇ ਇਸ ਤਰ੍ਹਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਇਸ ਉਮਰ ਦੇ ਵਿੱਚ ਉਸ ਅੱਖ ਨਾਲ ਦੇਖਦੇ ਆ ਵੀ ਮੇਰਾ ਪੁੱਤ ਤਰੱਕੀ ਕਰ ਰਿਹਾ, ਮੇਰਾ ਪੁੱਤ ਵੱਡਾ ਹੋ ਗਿਆ, ਕਾਮਯਾਬ ਹੋ ਗਿਆ, ਦੁਕਾਨ ਕਰੂਗਾ, ਬਿਜ਼ਨਸ ਕਰੂ, ਕੰਮ ਕਰੂ, ਜੌਬ ਕਰੂ। ਪਰ ਕਿੱਥੇ ਸੱਤ ਅੱਠ ਸਾਲਾਂ ਤੋਂ ਬਾਪ ਆਪਣੇ ਪੁੱਤ ਨੂੰ ਇਸ ਤਰ੍ਹਾਂ ਦੇ ਹਾਲਾਤ ਦੇ। ਦੌਲਤਪੁਰੇ ਤੋਂ ਆਏ ਨੇ, ਮੋਗੇ ਤੋਂ ਵੀਰੇ ਹੁਣੀ ਲੈ ਕੇ ਆਏ। ਅਰਦਾਸ ਕਰਿਓ ਵੀਰ ਵਾਸਤੇ, ਲਵਪ੍ਰੀਤ ਸਿੰਘ ਤਕੜਾ ਹੋ ਕੇ ਜਾਵੇ, ਤੰਦਰੁਸਤ ਹੋ ਕੇ ਜਾਵੇ। ਕੋਈ ਨਾ ਬਾਈ, ਮਹਾਰਾਜ ਮਿਹਰ ਕਰਨਗੇ। ਹਾਂ ਬਾਪੂ, ਮਿਲਦੇ ਆ, ਮਿਲਦੇ ਆ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕਾਗਜ਼ ਹੀ ਹੈ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਕੋਈ ਮਿਲਦੇ ਆ।
ਛੱਟ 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 ਛੱਟ।
ਠੀਕ ਹੈ ਬਾਪੂ, ਮਿਲਦੇ ਆ। ਹਾਂਜੀ ਵੀਰੇ, ਤੁਸੀਂ ਇਹਨਾਂ ਦੇ ਨਾਲ ਹੀ ਆਏ।
ਇਹ ਭਰਾ
ਹਾਂਜੀ, ਹੋਰ ਵੀਰੇ ਸਤਿ ਸ਼੍ਰੀ ਅਕਾਲ ਬਾਈ। ਇਹ ਬਾਈ ਜੀ ਹੁਣੀ ਸਾਡੇ ਕੋਲੇ। ਬਾਈ ਜੀ ਪਿੰਡ ਤੁਹਾਡਾ?
ਕਲਕੜੇ ਆ ਬਾਈ।
ਕਲਕੜੇ ਪਿੰਡ ਆ।
ਕਿੱਡਾ ਦੇ
ਆਪਦੇ ਪਿੰਡੋਂ ਇਸ ਦਾਦੀ ਪੋਤੇ ਹੋ ਤੁਸੀਂ?
ਹਾਂਜੀ।
ਦਾਦੀ ਪੋਤੇ ਨੂੰ ਲੈ ਕੇ ਆਏ। ਇਹ ਬੱਚਾ ਬਸ ਐਂ ਹੀ ਕਰੀ ਜਾਂਦਾ,
ਸਿਰ ਵੀ ਕੁੱਟਣ ਲੱਗ ਜਾਂਦਾ ਜੀ।
ਆਪਦੇ ਆਪ ਨੂੰ ਮਾਰੀ ਜਾਂਦਾ, ਸਿਰ ਕੁੱਟੀ ਜਾਂਦਾ। ਜਿਵੇਂ ਜਿਵੇਂ ਵੱਡਾ ਹੋ ਰਿਹਾ, ਤਕੜਾ ਹੋ ਰਿਹਾ, ਬਜ਼ੁਰਗ ਮਾਂ ਦਾਦੀ ਆ ਜਿਹੜੀ, ਉਹ ਦਿਨੋਂ ਦਿਨ ਕਮਜ਼ੋਰ ਹੋ ਰਹੀ ਹੈ।
ਬਸ।
ਦੰਦੀਆਂ ਵੱਢਦਾ, ਗੁੱਸਾ ਕਰਦਾ, ਖਿੱਚਦਾ, ਐਂ ਹੀ ਅੱਚ ਵੀ ਲੱਗੀ ਹੋਈ ਜਿਵੇਂ ਐਂ ਹੀ ਕਰੀ ਜਾਂਦਾ। ਤੇ ਮਾਂ ਇਹਦੇ ਮੰਮੀ ਡੈਡੀ?
ਦਵਾਈ ਮੰਗ।
ਹਾਂਜੀ, ਆਈ ਸੀ ਤੜਕੋ, ਫਿਰ ਉਹ ਕੁੜੀ ਆ ਸੀ ਉਹ ਗੋਦੀ, ਫਿਰ ਫਿਰ ਉੱਠ ਗਈ ਸਰਦਾ ਨਹੀਂ ਘਰੇ।
ਹੂੰ ਕਿੰਨੇ ਬੱਚੇ ਆ
ਤਿੰਨ, ਦੋ ਕੁੜੀਆਂ ਦੋ।
ਇਹਦੇ?
ਹਾਂ ਹਾਂ ਹਾਂਜੀ।
ਇਹਦੀਆਂ ਦੋ ਭੈਣਾਂ ਛੋਟੀਆਂ?
ਇਹ ਇੱਕ ਤਾਂ ਸੁਣਦਾ ਨਹੀਂ, ਬੋਲੀ ਆ, ਤੇ ਉਹ ਜਿਹੜੀ ਤੀਜੀ ਆ ਉਹ ਠੀਕ ਆ ਤੀਜਾ ਬੱਚਾ।
ਠੀਕ ਹੈ। ਹੂੰ ਠੀਕ ਹੈ, ਠੀਕ।
ਹਾਂਜੀ।
ਤੇ ਡੈਡੀ ਇਹਨਾਂ ਦਾ?
ਉਹ ਆ ਛੋਟੀ ਕਰਨ ਲੱਗਿਆ ਪਿਆ ਜੀ ਬਰਨਾਲੇ।
ਸਿਕਿਉਰਿਟੀ ਗਾਰਡ ਲੱਗਿਆ।
ਹਾਂ।
ਠੀਕ ਹੈ ਮਾਂ। ਇਹ ਬਚਪਨ ਤੋਂ ਹੀ ਆਇਆ ਸੀ ਮਾਂ?
ਹਾਂਜੀ ਹਾਂਜੀ।
ਹੂੰ ਬਹਿ ਜਾ ਪੁੱਤ। ਕੀ ਨਾਂ ਇਹਦਾ ਜੀ?
ਦਵਿੰਦਰ ਜੀ।
ਦਵਿੰਦਰ। ਲੈ ਦਵਿੰਦਰ, ਦਵਾਈ ਖਾ ਲਾ, ਚੀਜੀ ਖਾ ਲਾ,
ਆ ਲੈ ਦਵਾਈ ਲੈ।
ਲੈ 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 ਦਵਾਈ, ਉਹ ਦਵਾਈ ਕਹੀ।
ਚੀਜੀ ਖਾ ਲਾ, ਚੀਜੀ।
ਦਵਾਈ ਦਵਾਈ ਦਾ
ਲੈ ਲੈ ਦਵਾਈ ਲੈ ਲੈ ਪੈ ਦੇਵਾ।
ਨਾ ਫਿਰ ਦੇਣੀ ਚੀਜੀ ਨਾ, ਫਿਰ ਜਾਣਾ ਘਰੇ ਜਾ, ਫਿਰ ਘਰੇ ਦਵਾਈ ਖਾ ਕੇ ਜਾ। ਲੈ ਫੜ, ਦਵਾਈ ਖਾ ਕੇ ਘਰੇ ਜਾ, ਦਵਾਈ ਖਾ ਕੇ ਘਰੇ ਜਾ।
ਦਵਾਈ ਖਾ ਲਾ, ਖਾ ਲਾ ਦਵਾਈ ਤਾਂ ਦਵਾਈ ਤਾਂ ਬਥੇਰੇ ਖਾਂਦਾ ਜੀ। ਲੈ ਲੈ ਪੈ ਲੈ ਲੈ ਮੈਂ ਦੇਵਾਂ।
ਸਿਰ ਦੁਖਦੇ ਦੀ ਗੋਲੀ ਆ, ਖਾ ਲੈ।
ਆ ਲੈ ਮਾਂ,
ਆ ਲੈ, ਮੈਂ ਤਾਂ
ਲੈ ਇਹ ਲੈ।
ਲੈ ਮਾਂ।
ਹੋਰ ਦਵਾਈ ਤਾਂ ਮੰਗਦਾ।
ਲੈ ਦਵਾਈ ਤਾਂ ਬੜਾ ਜਿੱਦ ਕਰੀ ਜਾਂਦਾ ਵੀ ਤਾਂ।
ਲਓ ਬਈ, ਬੋਲੇ ਸੋ ਨਿਹਾਲ, ਸ੍ਰੀ ਅਕਾਲ, waheguru ਓੰਕਾਰ ਸਤਨਾਮ। ਇਹਨਾਂ ਦਾਦੀਆਂ ਨੂੰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਦਿੱਤੀਆਂ ਹੋਈਆਂ ਅਸੀਸਾਂ ਦੁਆਵਾਂ ਦੀ ਲੋੜ ਆ, ਹੋਰ ਕੁਝ ਨਹੀਂ ਚਾਹੀਦਾ। ਬਸ ਇਹਦਾ ਪੋਤਾ ਇੰਨੇ ਕੁ ਜੋਗਾ ਹੋ ਜਾਵੇ ਦਵਿੰਦਰ ਸਿੰਘ ਵੀ ਆਪਣੇ ਆਪ ਨੂੰ ਸਾਂਭਣ ਜੋਗਾ, ਆਪਦੀ ਕੇਅਰ ਕਰਨ ਜੋਗਾ ਹੋ ਜਾਵੇ, ਇਹ ਅਰਦਾਸ ਕਰੋ।
ਬਸ ਜੀ ਆਪਦਾ ਭਾਲਣ ਜੋਗਰ।
ਕੋਈ ਨਾ ਮਾਂ, ਮਹਾਰਾਜ ਕਿਰਪਾ ਕਰਨਗੇ। ਧੰਨਵਾਦ ਬਾਈ ਤੁਹਾਡਾ ਜਿਹੜਾ ਤੁਸੀਂ ਉਪਰਾਲਾ ਕੀਤਾ। ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਤੁਸੀਂ ਦਵਾਈਆਂ ਦੀ ਸੇਵਾ ਲੈ ਕੇ ਆਏ ਹੋ, ਬਹੁਤ ਸ਼ੁਕਰੀਆ।
ਹਾਂਜੀ, ਦਵਾਈਆਂ ਦੀ ਸੇਵਾ ਦੀ ਭਾਜੀ ਬਾਹਰੋਂ ਆਈ ਸੀ। ਹਾਂਜੀ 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 ਬਹੁਤ ਵਧੀਆ।
ਕਿੱਥੋਂ ਆਏ ਵੀਰੇ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਲੋਕਲ ਹੀ ਆ।
ਵੈਸੇ ਐਨ ਆਰ ਆਈ ਸਾਡੇ ਜਿਹੜੇ ਭੇਜੀ ਸੇਵਾ, ਉਹ ਬਾਹਰ ਦੇ ਆਸਟ੍ਰੇਲੀਆ 'ਚ।
ਓਕੇ, ਉਹਨਾਂ ਦਾ ਕੀ ਨਾਂ?
ਉਹਨਾਂ ਦਾ ਅਸ਼ੋਕ ਮਹਿਮੀ ਜੀ ਹੈ।
ਅਸ਼ੋਕ ਮਹਿਮੀ ਜੀ।
ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਤੁਹਾਡੀ।
ਬਹੁਤ ਸ਼ੁਕਰੀਆ ਜੀ ਅਸ਼ੋਕ ਮਹਿਮੀ ਵੀਰ ਦਾ ਧੰਨਵਾਦ ਆ ਜਿਨ੍ਹਾਂ ਨੇ ਦਵਾਈਆਂ ਦੀ ਸੇਵਾ ਭੇਜੀ ਆ।
ਹਾਂਜੀ
ਗੁਰੂ ਕੇ ਲੰਗਰ ਦਵਾਈਆਂ ਦੇ ਲੰਗਰ ਲੱਗਦੇ ਨੇ ਤੇ ਉਹ ਦਵਾਈਆਂ ਦੇ ਲੰਗਰਾਂ ਵਿੱਚ ਦਵਾਈਆਂ, ਪ੍ਰਸ਼ਾਦ ਰੂਪੀ ਦਵਾਈਆਂ ਇਦਾਂ ਹੀ ਵੀਰ ਭੇਜਦੇ ਨੇ।
ਹਾਂਜੀ ਹਾਂਜੀ।
ਜੇ ਗੱਲ ਕਰੀਏ ਆਪਾਂ ਇਸ ਨੌਜਵਾਨ ਵੀਰ ਦੀ ਵੀ, ਮੈਂ ਇਹਨੂੰ ਕਿੰਨਾ ਟਾਈਮ ਹੋ ਗਿਆ ਭੈਣੇ? ਕਹਿੰਦਾ ਸਾਲ ਹੋ ਗਿਆ।
ਸਾਲ ਹੋ ਗਿਆ ਵੀਰੇ। ਹਾਂਜੀ।
ਪਹਿਲਾਂ ਠੀਕ ਸੀਗਾ?
ਠੀਕ ਸੀਗਾ, ਟੈਲ ਪੱਥਰ ਦਾ ਕੰਮ ਕਰਦਾ, ਦਿਹਾੜੀ ਜਾਂਦੀ ਸੀ।
ਟੈਲ ਪੱਥਰ ਦਾ ਕੰਮ ਕਰਦਾ।
ਸਾਲ ਹੋ ਗਿਆ।
ਮੈਂ ਵਾਈਫ ਦੇ
ਤਲਾਕ ਹੋਣ ਤੋਂ ਬਾਅਦ ਚ ਏਦਾਂ ਹੋ ਗਿਆ।
ਬਾਅਦ ਚ ਐ ਹੋ ਗਿਆ, ਜਾਣ ਤੋਂ ਬਾਅਦ।
ਹਾਂਜੀ।
ਹਰਨੇਕ ਸਿੰਘ ਆ ਵੀਰਾ, ਬਸ ਐਸਾ ਝਟਕਾ ਲੱਗਿਆ, ਵਿਆਹ ਹੋਇਆ ਸੀਗਾ, ਵਾਈਫ ਛੱਡ ਕੇ ਚਲੀ ਗਈ, ਬਸ ਐਸੀ ਟੈਨਸ਼ਨ ਲੈ ਗਿਆ ਵੀਰਾ। ਸਾਰਾ ਦਿਨ ਬਸ ਆਪਦੇ ਆਪ ਨੂੰ ਤੋੜੀ ਜਾਂਦਾ, ਆਪਦੇ ਘਰ ਨੂੰ ਕੋਈ ਸੋਝੀ ਨਹੀਂ, ਬਸ ਐਂ ਬੈਠਾ ਰਹਿੰਦਾ। ਸਾਲ ਹੋ ਚੱਲਿਆ, ਹਰਨੇਕ ਸਿੰਘ ਆਪਣੀ ਸੁੱਧ ਬੁੱਧ ਹੀ ਖੋਈ ਬੈਠਾ ਵਿਚਾਰਾ। ਹਰਨੇਕ ਵੀਰੇ, ਲੈ ਪ੍ਰਸ਼ਾਦ ਲੈ ਲਾ, ਪ੍ਰਸ਼ਾਦ ਲੈ ਲਾ ਵੀਰੇ,
ਆ ਵੀ ਲੈ ਲਾ, ਆ ਵੀ ਆ ਵੀ ਲੈ ਲਾ।
ਆ ਵੀ ਲੈ ਲਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਪਹਿਲਾਂ ਪਾਣੀ ਬਾਅਦ ਚ ਪੀ ਲਈ, ਪਹਿਲਾਂ ਦਵਾਈ ਪਾ ਲਾ ਮੂੰਹ 'ਚ।
ਦਵਾਈ ਦਵਾਈ ਲੈ ਲਾ।
ਵਾਹਿਗੁਰੂ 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 ਵਾਹਿਗੁਰੂ। ਪੀ ਲੈ ਪਾਣੀ ਦੀ ਬੋਤਲ, ਪਾਣੀ ਦੇ, ਦਵਾਈ ਦੇ ਨਹੀਂ ਭੈਣੇ, ਦਵਾਈ ਫਟਾਫਟ।
ਦਵਾਈ ਦੋ ਮਿੰਟ। ਪਹਿਲਾਂ ਦਵਾਈ ਦੋ।
ਵਾਹਿਗੁਰੂ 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 ਵਾਹਿਗੁਰੂ। ਚੱਲ ਵਾਹਿਗੁਰੂ ਵਾਹਿਗੁਰੂ।